ਪਰਪਸ ਹੈ, Indonesia ਤੋਂ ਡੈਲੀਗੇਸ਼ਨ ਆਈ ਹੈ, ਉਹਨਾਂ ਦੀ ਜੋ ਫੂਡ ਲੌਜਿਸਟਿਕਸ ਕਾਰਪੋਰੇਸ਼ਨ ਹੈ ਉਹਦੇ ਵੱਲੋਂ, ਬੂਲੋਂਗ ਉਹਦਾ ਨਾਮ ਹੈ। ਤੇ ਬੇਸਿਕ ਮਨੋਰਥ ਉਹਨਾਂ ਦਾ ਜੋ ਭਾਰਤ ਦਾ ਖਰੀਦ ਪ੍ਰਣਾਲੀ ਹੈ ਫੂਡ ਗ੍ਰੇਨਸ ਨੂੰ ਲੈ ਕੇ ਤੇ ਅੱਗੇ ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ, ਇਹਨੂੰ ਮੁੱਖ ਤੌਰ ਤੇ ਸਮਝਣ ਦਾ ਉਹਨਾਂ ਦਾ ਹੈ। 4 ਦਿਨ ਦੀ ਉਹਨਾਂ ਦੀ ਇਹ ਯਾਤਰਾ ਹੈਗੀ ਹੈ ਪੰਜਾਬ ਦੀ ਤੇ ਇੰਡੀਆ ਦੀ, ਤੇ ਕੱਲ੍ਹ ਨੂੰ ਉਹ ਮੋਗਾ ਜਾਣਗੇ। ਅੱਜ ਉਹਨਾਂ ਨੇ Khanna ਮੰਡੀ, fair price shop, ration depot ਜਿਹਨੂੰ ਆਪਾਂ ਕਹਿੰਦੇ ਆ, ਉਹਦਾ ਸਾਰਾ ਕੰਮ ਸਮਝਿਆ।
ਤੇ ਕਿਹੜੀ ਕਿਹੜੀ ਚੀਜ਼ਾਂ ਉਹਨਾਂ ਨੂੰ ਦਿਖਾਈਆਂ ਜਾ ਰਹੀਆਂ ਨੇ?
ਉਹਨਾਂ ਨੂੰ ਦਿਖਾਇਆ ਵੀ ਆਪਣੇ ਰਾਸ਼ਨ ਡਿਪੂ ਦੇ ਵਿੱਚ ਕਿਵੇਂ electronic point of sale, EPOS, e-POS machine ਦੀ ਵਰਤੋਂ ਕੀਤੀ ਜਾ ਰਹੀ ਹੈ, ਜਿਹਦੇ ਨਾਲ ਕੋਈ ਦੁਰਵਰਤੋਂ ਨਹੀਂ ਹੁੰਦੀ ਤੇ ਲਾਭਪਾਤਰੀ ਦੀ ਪਛਾਣ ਹੋ ਜਾਂਦੀ ਹੈ ਬਾਇਓਮੈਟ੍ਰਿਕ ਨਾਲ, ਚਿਹਰੇ ਨਾਲ, ਅੱਖਾਂ ਦੀ ਇਰਿਸ ਨਾਲ। ਤੇ ਦੂਜਾ ਉਹਨਾਂ ਨੂੰ ਆ ਮੰਡੀ ਦੇ ਵਿੱਚ ਆਪਣੀ ਪੈਡੀ ਦੀ ਕਿਵੇਂ ਆਮਦ ਹੁੰਦੀ ਹੈ, ਕਿਵੇਂ ਪੈਡੀ ਸੁਕਾਈ ਜਾਂਦੀ ਹੈ, ਕਿਵੇਂ ਤੁਲਾਈ ਹੁੰਦੀ ਹੈ, ਕਿਵੇਂ ਫਾਰਮਰਸ ਨੂੰ 48 ਘੰਟੇ ਦੇ ਵਿੱਚ ਹੀ ਪੇਮੈਂਟ ਹੋ ਰਹੀ ਹੈ, ਇਹ ਸਾਰਾ ਇਹਨਾਂ ਨੇ ਸਮਝਿਆ ਤੇ ਬੜੀ ਇਹਨਾਂ ਨੇ ਇਸ ਗੱਲ ਦੀ ਸ਼ਲਾਘਾ ਕੀਤੀ ਹੈ।
ਕਿੰਨੀ ਦੇਰ ਦਾ ਟੂਰ ਹੈ ਇਹਨਾਂ ਦਾ?
4 ਦਿਨ ਦਾ ਟੂਰ।
ਤੇ ਕਿਹੜੀ ਕਿਹੜੀ ਜਗ੍ਹਾ ਵਿਜ਼ਿਟ ਕਰਨਗੇ, ਜਿਵੇਂ Khanna ਮੰਡੀ?
ਮੋਗਾ, Khanna, ਚੰਡੀਗੜ੍ਹ, ਦਿੱਲੀ। ਪਰਪਸ ਹੈ, Indonesia ਤੋਂ ਡੈਲੀਗੇਸ਼ਨ ਆਈ ਹੈ, ਉਹਨਾਂ ਦੀ ਜੋ ਫੂਡ ਲੌਜਿਸਟਿਕਸ ਕਾਰਪੋਰੇਸ਼ਨ ਹੈ ਉਹਦੇ ਵੱਲੋਂ, ਬੂਲੋਂਗ ਉਹਦਾ ਨਾਮ ਹੈ। ਤੇ ਬੇਸਿਕ ਮਨੋਰਥ ਉਹਨਾਂ ਦਾ ਜੋ ਭਾਰਤ ਦਾ ਖਰੀਦ ਪ੍ਰਣਾਲੀ ਹੈ ਫੂਡ ਗ੍ਰੇਨਸ ਨੂੰ ਲੈ ਕੇ ਤੇ ਅੱਗੇ ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ, ਇਹਨੂੰ ਮੁੱਖ ਤੌਰ ਤੇ ਸਮਝਣ ਦਾ ਉਹਨਾਂ ਦਾ ਹੈ। 4 ਦਿਨ ਦੀ ਉਹਨਾਂ ਦੀ ਇਹ ਯਾਤਰਾ ਹੈਗੀ ਹੈ ਪੰਜਾਬ ਦੀ ਤੇ ਇੰਡੀਆ ਦੀ, ਤੇ ਕੱਲ੍ਹ ਨੂੰ ਉਹ ਮੋਗਾ ਜਾਣਗੇ। ਅੱਜ ਉਹਨਾਂ ਨੇ Khanna ਮੰਡੀ, fair price shop, ration depot ਜਿਹਨੂੰ ਆਪਾਂ ਕਹਿੰਦੇ ਆ, ਉਹਦਾ ਸਾਰਾ ਕੰਮ ਸਮਝਿਆ।
ਤੇ ਕਿਹੜੀ ਕਿਹੜੀ ਚੀਜ਼ਾਂ ਉਹਨਾਂ ਨੂੰ ਦਿਖਾਈਆਂ ਜਾ ਰਹੀਆਂ ਨੇ?
ਉਹਨਾਂ ਨੂੰ ਦਿਖਾਇਆ ਵੀ ਆਪਣੇ ਰਾਸ਼ਨ ਡਿਪੂ ਦੇ ਵਿੱਚ ਕਿਵੇਂ electronic point of sale, EPOS, e-POS machine ਦੀ ਵਰਤੋਂ ਕੀਤੀ ਜਾ ਰਹੀ ਹੈ, ਜਿਹਦੇ ਨਾਲ ਕੋਈ ਦੁਰਵਰਤੋਂ ਨਹੀਂ ਹੁੰਦੀ ਤੇ ਲਾਭਪਾਤਰੀ ਦੀ ਪਛਾਣ ਹੋ ਜਾਂਦੀ ਹੈ ਬਾਇਓਮੈਟ੍ਰਿਕ ਨਾਲ, ਚਿਹਰੇ ਨਾਲ, ਅੱਖਾਂ ਦੀ ਇਰਿਸ ਨਾਲ। ਤੇ ਦੂਜਾ ਉਹਨਾਂ ਨੂੰ ਆ ਮੰਡੀ ਦੇ ਵਿੱਚ ਆਪਣੀ ਪੈਡੀ ਦੀ ਕਿਵੇਂ ਆਮਦ ਹੁੰਦੀ ਹੈ, ਕਿਵੇਂ ਪੈਡੀ ਸੁਕਾਈ ਜਾਂਦੀ ਹੈ, ਕਿਵੇਂ ਤੁਲਾਈ ਹੁੰਦੀ ਹੈ, ਕਿਵੇਂ ਫਾਰਮਰਸ ਨੂੰ 48 ਘੰਟੇ ਦੇ ਵਿੱਚ ਹੀ ਪੇਮੈਂਟ ਹੋ ਰਹੀ ਹੈ, ਇਹ ਸਾਰਾ ਇਹਨਾਂ ਨੇ ਸਮਝਿਆ ਤੇ ਬੜੀ ਇਹਨਾਂ ਨੇ ਇਸ ਗੱਲ ਦੀ ਸ਼ਲਾਘਾ ਕੀਤੀ ਹੈ।
ਤੇ ਕਿੰਨੀ ਦੇਰ ਦਾ ਟੂਰ ਹੈ ਇਹਨਾਂ ਦਾ?
4 ਦਿਨ ਦਾ ਟੂਰ।
ਤੇ ਕਿਹੜੀ ਕਿਹੜੀ ਜਗ੍ਹਾ ਵਿਜ਼ਿਟ ਕਰਨਗੇ, ਜਿਵੇਂ Khanna ਮੰਡੀ?
ਮੋਗਾ, Khanna, ਚੰਡੀਗੜ੍ਹ, ਦਿੱਲੀ। ਪਰਪਸ ਹੈ, Indonesia ਤੋਂ ਡੈਲੀਗੇਸ਼ਨ ਆਈ ਹੈ, ਉਹਨਾਂ ਦੀ ਜੋ ਫੂਡ ਲੌਜਿਸਟਿਕਸ ਕਾਰਪੋਰੇਸ਼ਨ ਹੈ ਉਹਦੇ ਵੱਲੋਂ, ਬੁਲੋਂਗ ਉਹਦਾ ਨਾਮ ਹੈ। ਤੇ ਬੇਸਿਕ ਮਨੋਰਥ ਉਹਨਾਂ ਦਾ ਜੋ ਭਾਰਤ ਦਾ ਖਰੀਦ ਪ੍ਰਣਾਲੀ ਹੈ ਫੂਡ ਗ੍ਰੇਨਸ ਨੂੰ ਲੈ ਕੇ ਤੇ ਅੱਗੇ ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ, ਇਹਨੂੰ ਮੁੱਖ ਤੌਰ ਤੇ ਸਮਝਣ ਦਾ ਉਹਨਾਂ ਦਾ ਹੈ। 4 ਦਿਨ ਦੀ ਉਹਨਾਂ ਦੀ ਇਹ ਯਾਤਰਾ ਹੈਗੀ ਹੈ punjab ਦੀ ਤੇ ਇੰਡੀਆ ਦੀ, ਤੇ ਕੱਲ੍ਹ ਨੂੰ ਉਹ ਮੋਗਾ ਜਾਣਗੇ। ਅੱਜ ਉਹਨਾਂ ਨੇ Khanna ਮੰਡੀ, fair price shop, ration depot ਜਿਹਨੂੰ ਆਪਾਂ ਕਹਿੰਦੇ ਆ, ਉਹਦਾ ਸਾਰਾ ਕੰਮ ਸਮਝਿਆ।
ਤੇ ਕਿਹੜੀ ਕਿਹੜੀ ਚੀਜ਼ਾਂ ਉਹਨਾਂ ਨੂੰ ਦਿਖਾਈਆਂ ਜਾ ਰਹੀਆਂ ਨੇ?
ਉਹਨਾਂ ਨੂੰ ਦਿਖਾਇਆ ਵੀ ਆਪਣੇ ਰਾਸ਼ਨ ਡਿਪੂ ਦੇ ਵਿੱਚ ਕਿਵੇਂ electronic point of sale, EPOS, e-POS machine ਦੀ ਵਰਤੋਂ ਕੀਤੀ ਜਾ ਰਹੀ ਹੈ, ਜਿਹਦੇ ਨਾਲ ਕੋਈ ਦੁਰਵਰਤੋਂ ਨਹੀਂ ਹੁੰਦੀ ਤੇ ਲਾਭਪਾਤਰੀ ਦੀ ਪਛਾਣ ਹੋ ਜਾਂਦੀ ਹੈ ਬਾਇਓਮੈਟ੍ਰਿਕ ਨਾਲ, ਚਿਹਰੇ ਨਾਲ, ਅੱਖਾਂ ਦੀ ਇਰਿਸ ਨਾਲ। ਤੇ ਦੂਜਾ ਉਹਨਾਂ ਨੂੰ ਆ ਮੰਡੀ ਦੇ ਵਿੱਚ ਆਪਣੀ ਪੈਡੀ ਦੀ ਕਿਵੇਂ ਆਮਦ ਹੁੰਦੀ ਹੈ, ਕਿਵੇਂ ਪੈਡੀ ਸੁਕਾਈ ਜਾਂਦੀ ਹੈ, ਕਿਵੇਂ ਤੁਲਾਈ ਹੁੰਦੀ ਹੈ, ਕਿਵੇਂ ਫਾਰਮਰਸ ਨੂੰ 48 ਘੰਟੇ ਦੇ ਵਿੱਚ ਹੀ ਪੇਮੈਂਟ ਹੋ ਰਹੀ ਹੈ, ਇਹ ਸਾਰਾ ਇਹਨਾਂ ਨੇ ਸਮਝਿਆ ਤੇ ਬੜੀ ਇਹਨਾਂ ਨੇ ਇਸ ਗੱਲ ਦੀ ਸ਼ਲਾਘਾ ਕੀਤੀ ਹੈ।
ਤੇ ਕਿੰਨੀ ਦੇਰ ਦਾ ਟੂਰ ਹੈ ਇਹਨਾਂ ਦਾ?
4 ਦਿਨ ਦਾ ਟੂਰ।
ਤੇ ਕਿਹੜੀ ਕਿਹੜੀ ਜਗ੍ਹਾ ਵਿਜ਼ਿਟ ਕਰਨਗੇ, ਜਿਵੇਂ Khanna ਮੰਡੀ?
ਮੋਗਾ, Khanna, ਚੰਡੀਗੜ੍ਹ, ਦਿੱਲੀ।
ਪਰਪਸ ਹੈ, Indonesia ਤੋਂ ਡੈਲੀਗੇਸ਼ਨ ਆਈ ਹੈ, ਉਹਨਾਂ ਦੀ ਜੋ ਫੂਡ ਲੌਜਿਸਟਿਕਸ ਕਾਰਪੋਰੇਸ਼ਨ ਹੈ ਉਹਦੇ ਵੱਲੋਂ, ਬੁਲੋਂਗ ਉਹਦਾ ਨਾਮ ਹੈ। ਤੇ ਬੇਸਿਕ ਮਨੋਰਥ ਉਹਨਾਂ ਦਾ ਜੋ ਭਾਰਤ ਦਾ ਖਰੀਦ ਪ੍ਰਣਾਲੀ ਹੈ ਫੂਡ ਗ੍ਰੇਨਸ ਨੂੰ ਲੈ ਕੇ ਤੇ ਅੱਗੇ ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ, ਇਹਨੂੰ ਮੁੱਖ ਤੌਰ ਤੇ ਸਮਝਣ ਦਾ ਉਹਨਾਂ ਦਾ ਹੈ। 4 ਦਿਨ ਦੀ ਉਹਨਾਂ ਦੀ ਇਹ ਯਾਤਰਾ ਹੈਗੀ ਹੈ punjab ਦੀ ਤੇ ਇੰਡੀਆ ਦੀ, ਤੇ ਕੱਲ੍ਹ ਨੂੰ ਉਹ ਮੋਗਾ ਜਾਣਗੇ। ਅੱਜ ਉਹਨਾਂ ਨੇ Khanna ਮੰਡੀ fair price shop, ration depot ਜਿਹਨੂੰ ਆਪਾਂ ਕਹਿੰਦੇ ਆ, ਉਹਦਾ ਸਾਰਾ ਕੰਮ ਸਮਝਿਆ।
ਤੇ ਕਿਹੜੀ ਕਿਹੜੀ ਚੀਜ਼ਾਂ ਉਹਨਾਂ ਨੂੰ ਦਿਖਾਈਆਂ ਜਾ ਰਹੀਆਂ ਨੇ?
ਉਹਨਾਂ ਨੂੰ ਦਿਖਾਇਆ ਵੀ ਆਪਣੇ ਰਾਸ਼ਨ ਡਿਪੂ ਦੇ ਵਿੱਚ ਕਿਵੇਂ electronic point of sale, EPOS, e-POS machine ਦੀ ਵਰਤੋਂ ਕੀਤੀ ਜਾ ਰਹੀ ਹੈ, ਜਿਹਦੇ ਨਾਲ ਕੋਈ ਦੁਰਵਰਤੋਂ ਨਹੀਂ ਹੁੰਦੀ ਤੇ ਲਾਭਪਾਤਰੀ ਦੀ ਪਛਾਣ ਹੋ ਜਾਂਦੀ ਹੈ ਬਾਇਓਮੈਟ੍ਰਿਕ ਨਾਲ, ਚਿਹਰੇ ਨਾਲ, ਅੱਖਾਂ ਦੀ ਇਰਿਸ ਨਾਲ। ਤੇ ਦੂਜਾ ਉਹਨਾਂ ਨੂੰ ਆ ਮੰਡੀ ਦੇ ਵਿੱਚ ਆਪਣੀ ਪੈਡੀ ਦੀ ਕਿਵੇਂ ਆਮਦ ਹੁੰਦੀ ਹੈ, ਕਿਵੇਂ ਪੈਡੀ ਸੁਕਾਈ ਜਾਂਦੀ ਹੈ, ਕਿਵੇਂ ਤੁਲਾਈ ਹੁੰਦੀ ਹੈ, ਕਿਵੇਂ ਫਾਰਮਰਸ ਨੂੰ 48 ਘੰਟੇ ਦੇ ਵਿੱਚ ਹੀ ਪੇਮੈਂਟ ਹੋ ਰਹੀ ਹੈ, ਇਹ ਸਾਰਾ ਇਹਨਾਂ ਨੇ ਸਮਝਿਆ ਤੇ ਬੜੀ ਇਹਨਾਂ ਨੇ ਇਸ ਗੱਲ ਦੀ ਸ਼ਲਾਘਾ ਕੀਤੀ ਹੈ।
ਤੇ ਕਿੰਨੀ ਦੇਰ ਦਾ ਟੂਰ ਹੈ ਇਹਨਾਂ ਦਾ?
4 ਦਿਨ ਦਾ ਟੂਰ।
ਤੇ ਕਿਹੜੀ ਕਿਹੜੀ ਜਗ੍ਹਾ ਵਿਜ਼ਿਟ ਕਰਨਗੇ ਜਿਵੇਂ Khanna ਮੰਡੀ?
ਮੋਗਾ, Khanna, ਚੰਡੀਗੜ੍ਹ, ਦਿੱਲੀ। ਪਰਪਸ ਹੈ, Indonesia ਤੋਂ ਡੈਲੀਗੇਸ਼ਨ ਆਈ ਹੈ, ਉਹਨਾਂ ਦੀ ਜੋ ਫੂਡ ਲੌਜਿਸਟਿਕਸ ਕਾਰਪੋਰੇਸ਼ਨ ਹੈ ਉਹਦੇ ਵੱਲੋਂ, ਬੁਲੋਂਗ ਉਹਦਾ ਨਾਮ ਹੈ। ਤੇ ਬੇਸਿਕ ਮਨੋਰਥ ਉਹਨਾਂ ਦਾ ਜੋ ਭਾਰਤ ਦਾ ਖਰੀਦ ਪ੍ਰਣਾਲੀ ਹੈ ਫੂਡ ਗ੍ਰੇਨਸ ਨੂੰ ਲੈ ਕੇ ਤੇ ਅੱਗੇ ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ, ਇਹਨੂੰ ਮੁੱਖ ਤੌਰ ਤੇ ਸਮਝਣ ਦਾ ਉਹਨਾਂ ਦਾ ਹੈ। 4 ਦਿਨ ਦੀ ਉਹਨਾਂ ਦੀ ਇਹ ਯਾਤਰਾ ਹੈਗੀ ਹੈ punjab ਦੀ ਤੇ ਇੰਡੀਆ ਦੀ, ਤੇ ਕੱਲ੍ਹ ਨੂੰ ਉਹ ਮੋਗਾ ਜਾਣਗੇ। ਅੱਜ ਉਹਨਾਂ ਨੇ Khanna ਮੰਡੀ fair price shop, ration depot ਜਿਹਨੂੰ ਆਪਾਂ ਕਹਿੰਦੇ ਆ, ਉਹਦਾ ਸਾਰਾ ਕੰਮ ਸਮਝਿਆ।
ਤੇ ਕਿਹੜੀ ਕਿਹੜੀ ਚੀਜ਼ਾਂ ਉਹਨਾਂ ਨੂੰ ਦਿਖਾਈਆਂ ਜਾ ਰਹੀਆਂ ਨੇ?
ਉਹਨਾਂ ਨੂੰ ਦਿਖਾਇਆ ਵੀ ਆਪਣੇ ਰਾਸ਼ਨ ਡਿਪੂ ਦੇ ਵਿੱਚ ਕਿਵੇਂ electronic point of sale, EPOS, e-POS machine ਦੀ ਵਰਤੋਂ ਕੀਤੀ ਜਾ ਰਹੀ ਹੈ, ਜਿਹਦੇ ਨਾਲ ਕੋਈ ਦੁਰਵਰਤੋਂ ਨਹੀਂ ਹੁੰਦੀ ਤੇ ਲਾਭਪਾਤਰੀ ਦੀ ਪਛਾਣ ਹੋ ਜਾਂਦੀ ਹੈ ਬਾਇਓਮੈਟ੍ਰਿਕ ਨਾਲ, ਚਿਹਰੇ ਨਾਲ, ਅੱਖਾਂ ਦੀ ਇਰਿਸ ਨਾਲ।
ਤੇ ਦੂਜਾ ਉਹਨਾਂ ਨੂੰ ਆ ਮੰਡੀ ਦੇ ਵਿੱਚ ਆਪਣੀ ਪੈਡੀ ਦੀ ਕਿਵੇਂ ਆਮਦ ਹੁੰਦੀ ਹੈ, ਕਿਵੇਂ ਪੈਡੀ ਸੁਕਾਈ ਜਾਂਦੀ ਹੈ, ਕਿਵੇਂ ਤੁਲਾਈ ਹੁੰਦੀ ਹੈ, ਕਿਵੇਂ ਫਾਰਮਰਸ ਨੂੰ 48 ਘੰਟੇ ਦੇ ਵਿੱਚ ਹੀ ਪੇਮੈਂਟ ਹੋ ਰਹੀ ਹੈ, ਇਹ ਸਾਰਾ ਇਹਨਾਂ ਨੇ ਸਮਝਿਆ ਤੇ ਬੜੀ ਇਹਨਾਂ ਨੇ ਇਸ ਗੱਲ ਦੀ ਸ਼ਲਾਘਾ ਕੀਤੀ ਹੈ।
ਤੇ ਕਿੰਨੀ ਦੇਰ ਦਾ ਟੂਰ ਹੈ ਇਹਨਾਂ ਦਾ?
4 ਦਿਨ ਦਾ ਟੂਰ।
ਤੇ ਕਿਹੜੀ ਕਿਹੜੀ ਜਗ੍ਹਾ ਵਿਜ਼ਿਟ ਕਰਨਗੇ, ਜਿਵੇਂ Khanna ਮੰਡੀ?
ਮੋਗਾ, Khanna, ਚੰਡੀਗੜ੍ਹ, ਦਿੱਲੀ।